ਡੇਰਿਆਂ 'ਚ ਕੀ ਹੋਇਆ ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਪਹਿਲਾਂ ਵੀ ਲੱਗ ਜਾਓ ਤੇ ਅੱਜ ਤੱਕ ਲੱਗ ਜਾਓ, ਉਹਨਾਂ ਨੇ ਵਰਸਜ ਗੁਰੂ ਗ੍ਰੰਥ ਸਾਹਿਬ ਚੱਲੇ।
ਹੂੰ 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 ਜੀ। ਜੀ। ਹੂੰ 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 ਸਹੀ।
ਅਠੱਤਰ 'ਚ ਵੀ ਇਹੀ ਹੈ।
ਸਹੀ।
ਉਸ ਤੋਂ ਬਾਅਦ ਇੱਕ ਜਿਹਦੀ ਡੈਥ ਹੋ ਚੁੱਕੀ, ਅੰਦਰ ਰੱਖਿਆ ਹੋਇਆ, ਉਹ ਵੀ ਵਰਸਸ ਸਿੱਖ ਹੀ ਚੱਲਦਾ ਹੈ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਤੀਜਾ ਜਿਹੜਾ ਰਾਮ ਰਹੀਮ ਹੈ, ਇਹਨੇ ਦਾ ਬੇਅਦਬੀ ਵੀ ਆਪ ਕਰਾਈ ਹੈ, ਉਹਦੇ ਉਲਟ ਸਿੱਖ ਚੱਲਦਾ ਹੈ।
ਜੀ। ਹੂੰ।
ਪਰ ਸਿੱਖ ਕਿਸੇ ਧਰਮ ਦੇ ਉਲਟ ਨਹੀਂ ਚੱਲਦਾ,
ਜੀ ਸਹੀ, ਪਖੰਡ ਦੇ ਉਲਟ ਚੱਲਦਾ।
ਸਿੱਖ ਪਖੰਡ ਦੇ ਉਲਟ ਚੱਲਦਾ ਹੈ।
ਹੂੰ।
ਉਹਦੇ ਤੇ ਜੇ ਜ਼ਬਰ ਜ਼ੁਲਮ ਕਰਦਾ ਹੈ ਤੇ ਸਿੱਖ ਉਹਦਾ ਜਵਾਬ ਦਿੰਦਾ, ਸਿੱਖ ਜ਼ੁਲਮ ਨਹੀਂ ਕਰਦਾ।
ਜੀ ਜੀ।
ਤੇ ਖਾਸ ਕਰਕੇ ਅਸੀਂ ਮੰਦਰ ਜਾਂ ਮਸਜਿਦ ਜਾਂ ਕਿਸੇ ਦੀ ਵੀ ਕੋਈ ਮੂਰਤੀ ਬਣੀ ਹੋਈ ਹੈ ਤੇ ਅਸੀਂ ਦੂਜੇ ਥੋੜਾ ਲੋਕ ਆ ਕਿ ਚੁੱਕ ਕੇ ਅੱਗਾਂ ਲਾ ਦਿਆਂਗੇ, ਗਲਾਂ 'ਚ ਟਾਇਰ ਪਾ ਦਿਆਂਗੇ, ਪਰ ਸਾਡੇ ਤੇ ਉਹਨਾਂ 'ਚ ਫਰਕ ਹੀ ਰਹਿ ਗਿਆ।
ਹੂੰ। ਹੂੰ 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 ਜੀ।
ਅੱਜ ਵਰਲਡ ਦੇ ਵਿੱਚ ਕੀ ਹੈ, ਅਮਰੀਕਾ ਤੋਂ ਚਾਈਨਾ ਤੋਂ ਜਾ ਕੇ ਪੁੱਛੋ, ਉੱਥੋਂ ਕਿਹਦੇ ਨਾਲ ਖਲੋ ਗਏ ਨੇ ਜਾ ਕੇ।
ਹੂੰ। ਜੀ। ਹੂੰ।
ਆਖਰ ਸੱਚ ਸੱਚ ਹੀ ਹੁੰਦਾ ਹੈ।
ਜੀ।
ਉਹ ਦੁਨੀਆ ਦੇ ਵਰਲਡ 'ਚ ਪਤਾ ਲੱਗ ਗਿਆ ਹੈ ਕਿ ਸਿੱਖ ਜਿਹੜਾ ਕਰੈਕਟਰ ਹੈ ਉਹ ਕਿਸੇ ਦਾ ਦੁਸ਼ਮਣ ਨਹੀਂ, ਉਹ ਕਿਸੇ ਨੂੰ ਮਾਰਦਾ ਨਹੀਂ, ਕਿਸੇ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਲੁੱਟਦਾ, ਕਿਸੇ ਦੇ ਗਲਾਂ 'ਚ ਟਾਇਰ ਨਹੀਂ ਪਾਉਂਦਾ, ਕਿਸੇ ਦੇ ਧਾਰਮਿਕ ਸਥਾਨ ਨੂੰ ਜਾ ਕੇ ਇਹ ਨਹੀਂ ਕਹਿੰਦਾ ਕੱਢੋ ਆਪਦਾ ਗੁਰੂ, ਕੱਢੋ ਆਪਦਾ ਰੱਬ।
ਹੂੰ। ਜੀ। ਜੀ। ਹੂੰ।
ਇਹੋ ਜਿਹੀਆਂ ਗੱਲਾਂ ਘਟੀਆ ਜਿਹੀਆਂ ਸਿੱਖ ਨਹੀਂ ਕਰਦਾ।
ਹੂੰ। ਹੂੰ।
ਸੋ ਜਿਹੜੇ ਕਰਦੇ ਨੇ ਉਹ ਅੱਗ ਲਾਉਣ ਤੇ ਲੱਗੇ ਤਾਂ ਹੈ ਨੇ ਭਾਜਪਾ ਦੇ ਲੀਡਰ।
ਜੀ।
ਹੁਣ ਇਸ ਲੀਡਰ ਨੂੰ ਪੰਜਾਬ ਦੇ ਲੋਕਾਂ ਨੇ
ਹੂੰ।